ਜੂਨ 1984 ਨਾ ਭੁੱਲਣਯੋਗ, ਨਾ ਬਖਸ਼ਣਯੋਗ। ਅੱਜ ਵੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਹਮਲਾ ਕੀਤਾ ਗਿਆ ਉਸ ਸਮੇਂ ਦੀ ਜ਼ਾਲਮ ਹਕੂਮਤ ਵੱਲੋਂ, ਉਹ ਕਿਤੇ ਨਾ ਕਿਤੇ ਸਾਨੂੰ ਯਾਦ ਜ਼ਰੂਰ ਕਰਾਉਂਦਾ ਹੈ ਕਿ ਸਿੱਖ ਕਦੇ ਕਿਸੇ ਸਿਆਸਤ ਜਾਂ ਸਿਆਸੀ ਪਾਰਟੀ ਤੇ ਯਕੀਨ ਨਹੀਂ ਕਰ ਸਕਦੇ। ਕਾਰਨ ਤੁਹਾਨੂੰ ਦੱਸਦੇ ਹਾਂ, ਇਹ ਛੋਟੇ ਜਿਹੇ ਬੱਚੇ ਦੀਆਂ ਤਸਵੀਰਾਂ ਦੇਖੋ, 3 ਸਾਲ ਦਾ ਇਹ ਬੱਚਾ ਹੈ ਤੇ ਇਸ ਨੂੰ ਅੱਤਵਾਦੀ ਕਹਿ ਕੇ ਮਾਰਿਆ ਗਿਆ। ਅੱਜ ਵੀ ਜੋ ਜੋ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਉਸ ਸਮੇਂ ਸ਼ਹੀਦ ਹੋਇਆ, ਉਹਨਾਂ ਨੂੰ ਅੱਤਵਾਦੀ ਆਖਿਆ ਜਾਂਦਾ। ਇਹ ਬੱਚੇ ਦੀ ਬਾਂਹ ਕੱਟੀ ਹੋਈ ਹੈ, ਛਾਤੀ 'ਚ ਗੋਲੀ ਹੈ ਤੇ 3 ਸਾਲ ਦਾ ਬੱਚਾ ਸੀਗਾ ਤੇ ਇਸ ਨੂੰ ਹੱਲੇ ਵੀ ਅੱਤਵਾਦੀ ਆਖਿਆ ਜਾਂਦਾ ਹੈ। ਇਸ ਬੱਚੇ ਨੂੰ ਆਪਣੇ ਖਾਣ ਪੀਣ ਦਾ ਨਹੀਂ ਪਤਾ ਕਿਸ ਤਰੀਕੇ ਖਾਣਾ ਤੇ ਇਸ ਬੱਚੇ ਨੂੰ ਅੱਤਵਾਦੀ ਕਹਿ ਕੇ ਮਾਰਿਆ ਗਿਆ। ਇੱਥੋਂ ਤੱਕ ਕਿ ਕੁੱਖਾਂ ਦੇ ਵਿੱਚ ਬੱਚੇ ਮਾਰੇ ਗਏ, ਦੁੱਧ ਪੀਂਦੇ ਬੱਚੇ ਮਾਰੇ ਗਏ, ਬਜ਼ੁਰਗ ਤੱਕ ਮਾਰੇ ਗਏ। ਬਹੁਤ ਸਾਰੀਆਂ ਐਸੀਆਂ ਤਸਵੀਰਾਂ ਜੋ ਭਾਵੁਕ ਕਰਦੀਆਂ ਨੇ, ਕਿਉਂਕਿ ਉਸ ਸਮੇਂ ਸੰਗਤ ਵੱਧ ਚੜ੍ਹ ਕੇ ਇਸ ਜਗ੍ਹਾ ਤੇ, ਇਸ ਸਥਾਨ ਤੇ ਦਰਸ਼ਨ ਕਰਨ ਆਈ ਸੀਗੀ, ਪਰ ਕੋਈ ਉਮਰ ਨਹੀਂ ਦੇਖੀ ਗਈ। ਬਸ ਇਹ ਦੇਖਿਆ ਗਿਆ ਜੋ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਉਸ ਨੂੰ ਗੋਲੀਆਂ ਨਾਲ ਮਾਰ ਦਿੱਤਾ ਜਾਵੇ। ਟੈਂਕਾਂ ਤੋਪਾਂ ਨਾਲ ਅਕਾਲ ਤਖਤ ਸਾਹਿਬ ਤੇ ਹਮਲਾ ਹੋ ਗਿਆ। ਇਹ ਤਸਵੀਰਾਂ ਤੁਹਾਨੂੰ ਦਿਖਾਈਏ ਤਾਂ ਇੱਕ ਗੱਲ ਜ਼ਰੂਰ ਤੁਹਾਨੂੰ ਦੱਸ ਦਈਏ ਕਿ ਆਰਮੀ ਦੇ ਵਿੱਚ ਕੁਝ ਸਿੱਖ ਸੀਗੇ ਜਿਨ੍ਹਾਂ ਨੇ ਇੱਥੇ ਹਮਲਾ ਕਰਨ ਤੋਂ ਮਨਾ ਕਰ ਦਿੱਤਾ ਸੀਗਾ ਕਿ ਸਾਡਾ ਕੇਂਦਰੀ ਸਥਾਨ ਹੈ, ਜਿੱਥੋਂ ਸਾਡੇ ਲਈ ਜੰਨਤ ਮਿਲਦੀ ਹੈ, ਜਿੱਥੋਂ ਸਾਡੇ ਹੁਕਮ ਜਾਰੀ ਹੁੰਦੇ ਨੇ ਸਾਡੇ ਅਕਾਲ ਤਖਤ ਸਾਹਿਬ। ਉੱਥੇ ਸਿੰਘਾਂ ਨੇ, ਸਿੱਖਾਂ ਨੇ ਮਨਾ ਕਰ ਦਿੱਤਾ ਕਿ ਅਸੀਂ ਅਕਾਲ ਤਖਤ ਸਾਹਿਬ ਤੇ ਹਮਲਾ ਨਹੀਂ ਕਰਾਂਗੇ, ਪਰ ਕਈਆਂ ਨੇ ਨੌਕਰੀ ਨੂੰ ਪਹਿਲ ਦਿੱਤੀ ਤੇ ਹਮਲਾ ਕਰ ਦਿੱਤਾ। ਇਹ ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾਈਏ ਤਾਂ ਇਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀਆਂ ਤਸਵੀਰਾਂ, ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਤਸਵੀਰਾਂ। ਇੱਥੇ ਸੰਗਤ ਦਰਸ਼ਨ ਕਰਨ ਆ ਰਹੀ ਹੈ। ਅੱਜ ਇਹ ਪ੍ਰਦਰਸ਼ਨੀ ਲੱਗੀ ਹੈ ਗੁਰਦੁਆਰਾ ਮੰਜੀ ਸਾਹਿਬ ਦੇ ਬਾਹਰ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਬਾਬਾ ਜੀ, ਇਹ ਤਸਵੀਰਾਂ ਦੇਖਦੇ ਹੋ, ਕੀ ਮਹਿਸੂਸ ਕਰ ਰਹੇ ਹੋ?
ਤਸਵੀਰਾਂ ਦੇਖ ਕੇ ਮਨ ਝੰਜੋੜਿਆ ਜਾਂਦਾ ਜੀ। ਬਹੁਤ ਬੁਰਾ ਕੀਤਾ ਸਰਕਾਰ ਨੇ ਉਸ ਵਕਤ ਦੀ ਨੇ, ਜਿਹੜਾ ਕਿ ਉਹਨਾਂ ਨੂੰ ਅੱਜ ਤੱਕ ਵੀ ਸ਼ਾਇਦ ਖਮਿਆਨਾ ਭੁਗਤਣਾ ਪੈ ਜਾ ਰਿਹਾ। ਸਾਰੇ ਪਾਸੇ ਹਾਲਾਤ ਖਰਾਬ ਹੀ ਖਰਾਬ ਜਾ ਰਹੇ ਨੇ, ਸੁਧਰਦੇ ਨਜ਼ਰ ਨਹੀਂ ਆ ਰਹੇ। ਬਾਕੀ ਵਾਹਿਗੁਰੂ ਜੀ ਦਾ ਹੱਥ ਹੈ ਸਾਰੇ, ਉਹ ਪਰਮਾਤਮਾ ਸਭ ਠੀਕ ਕਰਨ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
3-3 ਸਾਲ ਦੇ ਬੱਚਿਆਂ ਨੂੰ ਅੱਤਵਾਦੀ ਕਹਿ ਕੇ ਮਾਰਿਆ ਗਿਆ।
ਅੱਤਵਾਦੀ ਕਹਿ ਕੇ ਮਾਰਿਆ ਗਿਆ। ਬਜ਼ੁਰਗ ਮਾਵਾਂ ਨੂੰ, ਬੱਚਿਆਂ ਨੂੰ ਇੱਥੇ ਵੇਖਣ ਨੂੰ ਤੁਸੀਂ ਵੇਖਦੇ ਪਏ ਹੋ, ਬਿਲਡਿੰਗਾਂ ਦਾ ਕੀ ਹਾਲ ਕੀਤਾ। ਸ੍ਰੀ ਅਕਾਲ ਤਖਤ ਸਾਹਿਬ ਨੂੰ ਸਾਰਾ ਨੁਕਸਾਨ ਕਰਾਇਆ ਗਿਆ, ਪੰਥ ਨੂੰ ਨੁਕਸਾਨ ਕੀਤਾ ਗਿਆ, ਜਿਹੜਾ ਕਿ ਅੱਜ ਤੱਕ ਪੰਥ ਨੂੰ ਭੁਗਤਣਾ ਪੈ ਰਿਹਾ। ਜਦ ਕਿ 84 ਤੋਂ ਬਾਅਦ ਵੀ ਬਹੁਤ ਜ਼ਿਆਦਾ ਭੁਗਤਣਾ ਪਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਅਜੇ ਤੱਕ ਹੋ ਰਹੇ ਨੇ। ਜਦ ਕਿ ਅਜੇ ਤੱਕ ਵੀ ਸਰਕਾਰ
ਅੱਜ ਅਸੀਂ ਗੱਲ ਕਰੀਏ ਤਾਂ ਹਮਲੇ ਤੋਂ ਬਾਅਦ 7-8 ਤਰੀਕ ਨੂੰ ਜਦ ਲਾਸ਼ਾਂ ਨਿਕਲੀਆਂ ਤਾਂ ਟਰੱਕਾਂ ਦੇ ਟਰੱਕ ਭਰ ਭਰ ਲਾਸ਼ਾਂ ਕੱਢੀਆਂ ਗਈਆਂ ਇਸ ਸਥਾਨ ਚੋਂ। ਜਿਸ ਸਥਾਨ ਤੇ ਪਰਕਰਮਾ ਦੀ ਧੂੜ ਅਸੀਂ ਮੱਥੇ ਨੂੰ ਲਾ ਕੇ ਵਡਭਾਗਾ ਮਹਿਸੂਸ ਕਰਦੇ ਹਾਂ ਕਿ ਗੁਰੂ ਘਰ ਆਏ ਹਾਂ, ਉਸ ਪਰਕਰਮਾ ਦੇ ਵਿੱਚ ਸਿਰਫ ਤੇ ਸਿਰਫ ਖੂਨ ਸੀਗਾ ਤੇ ਲਾਸ਼ਾਂ ਸੀਗੀਆਂ। ਜਿਸ ਸਰੋਵਰ ਦੇ ਵਿੱਚ ਅਸੀਂ ਇਸ਼ਨਾਨ ਕਰਕੇ ਆਪਣੇ ਰੋਗ ਦੂਰ ਕਰਦੇ ਹਾਂ, ਉਸ ਸਰੋਵਰ ਦੇ ਵਿੱਚ ਸਿਰਫ ਖੂਨ ਦੇਖਣ ਨੂੰ ਮਿਲ ਰਿਹਾ ਸੀ। ਇਹ ਤਸਵੀਰਾਂ ਅਕਾਲ ਤਖਤ ਸਾਹਿਬ ਦੀਆਂ ਨੇ, ਘੰਟੇ ਘਰ ਦੀਆਂ ਤਸਵੀਰਾਂ ਤੁਸੀਂ ਦੇਖੋ, ਗੋਲੀਆਂ ਮਾਰ-ਮਾਰ ਕੇ ਕੀ ਹਾਲ ਕੀਤਾ ਗਿਆ, ਟੈਂਕਾਂ ਤੋਪਾਂ ਦੇ ਨਾਲ ਸਾਡਾ ਤਖਤ ਢਾਹ ਦਿੱਤਾ ਗਿਆ। ਇਹ ਆਰਮੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਏ, ਬਕਾਇਦਾ ਪੁਲਿਸ ਤੇ ਆਰਮੀ ਦੋਨੋਂ ਇੱਥੇ ਸੀਗੇ। ਤੇ ਸੰਗਤ ਦੀ ਜੇਕਰ ਤੁਸੀਂ ਤਸਵੀਰ ਦੇਖੋ ਤਾਂ ਸੰਗਤ ਨੰਗੇ ਪੈਰੀ ਖੜੀ ਹੈ, ਪਰ ਆਰਮੀ ਦੇ ਬੂਟ ਪਾਏ ਹੋਏ ਨੇ। ਇੱਥੋਂ ਤੱਕ ਕਿ ਆਰਮੀ ਦੀ ਇੰਨੀ ਕੁ ਤਿਆਰੀ ਸੀਗੀ। ਇਹ ਹੁਣ ਪਰਿਵਾਰਾਂ ਦੇ ਪਰਿਵਾਰ ਉੱਜੜ ਗਏ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੀ ਮਹਿਸੂਸ ਕਰਦੇ ਹੋ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕਿਸੇ ਨੂੰ ਮਾਰ ਦਿੱਤਾ ਗਿਆ ਸੰਗਤ ਰੂਪੀ ਦੇ ਵਿੱਚ?
ਅਸੀਂ ਉਸ ਟਾਈਮ ਸਭ ਕੁਝ ਵੇਖਿਆ ਤੇ ਹਾਂ।
ਕੀ ਹਾਲਾਤ ਸੀ ਜੀ ਉਸ ਵੇਲੇ?
ਬਹੁਤ ਮਾੜੇ ਸੀ। ਅਸੀਂ ਭਿੰਡਰਾਂ ਵਾਲੇ ਨੂੰ ਵੇਖਿਆ ਇੱਥੇ ਤੇ।
ਕਿਵੇਂ ਦੇ ਸੀਗੇ ਸੰਤ, ਤੁਸੀਂ ਉਹਨਾਂ ਨੂੰ ਦੇਖਿਆ? ਕਿਉਂਕਿ ਅੱਜ ਉਹਨਾਂ ਦੀ ਛਵੀ ਨੂੰ ਲੈ ਕੇ ਕੁਝ ਲੋਕ ਬਹੁਤ ਚੰਗਾ ਵੀ ਬੋਲ।
35 35 ਸਾਲ ਦੀ ਉਮਰ ਸੀ। ਆਹ ਲੰਗਰ ਹਾਲ ਦੇ ਉੱਪਰ ਵੇਖਦੇ ਹੁੰਦੇ ਸੀ, ਉਦੋਂ ਇਹ ਤਿਆਰ ਨਹੀਂ ਹੋਇਆ। ਹਾਂਜੀ,
35 ਸਾਲ ਉਮਰ ਸੀਗੀ, ਚਿਹਰੇ ਤੇ ਨੂਰ,
ਉਹਨਾਂ ਦੀ ਉਸ ਟਾਈਮ ਐ ਵਧੀਆ ਸੀਗਾ, ਬਹੁਤ ਵਧੀਆ ਸੀ, ਹਾਂਜੀ।
ਚਿਹਰੇ ਤੇ ਨੂਰ ਲਿਸ਼ਕਦਾ ਸੀਗਾ, ਕੱਦ ਕਾਠ ਵੀ ਕਾਫੀ ਲੰਬਾ ਸੀ।
ਲੰਬੇ ਸੀ ਕਾਫੀ, ਹਾਂਜੀ।
ਮਾਤਾ ਜੀ ਸਾਡੇ ਨਾਲ ਮੌਜੂਦ ਹੈ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਕਿਵੇਂ ਦੇਖਦੇ ਹੋ, ਪੂਰੇ ਪਰਿਵਾਰਾਂ ਦੇ ਪਰਿਵਾਰ ਉੱਜੜ ਗਏ, 2-2 3-3 ਸਾਲ ਬੱਚਿਆਂ ਨੂੰ ਅੱਤਵਾਦੀ ਕਹਿ ਕੇ ਮਾਰਿਆ ਗਿਆ?
ਬਹੁਤ ਦਿਲ ਦੁਖਦਾ ਵੇਖ ਕੇ, ਬਹੁਤ ਜ਼ਿਆਦਾ। ਸਾਡੇ ਗੁਰੂ ਘਰ ਨਾਲ ਇਸ ਤਰ੍ਹਾਂ ਇਹਨਾਂ ਨੇ ਕੀਤਾ, ਬਹੁਤ ਮਾੜਾ ਕੀਤਾ, ਚੰਗਾ ਨਹੀਂ ਕੀਤਾ। ਦਿਲ ਦੁਖਣ ਦਿਆ, ਮਨ ਰੋਣ ਦਿਆ, ਦੇਖਿਆ ਨਹੀਂ ਜਾਂਦੀਆਂ ਫੋਟੋਆਂ। ਸਾਡੇ ਗੁਰੂ ਘਰ ਨੂੰ ਇਸ ਤਰ੍ਹਾਂ ਕੀਤਾ ਇਹਨਾਂ ਨੇ। ਮਹਾਰਾਜ ਇਹਨਾਂ ਦੀਆਂ ਸ਼ਹਾਦਤਾਂ ਨੂੰ ਅਮਰ ਕਰੇ ਪਰਮਾਤਮਾ।
ਸ਼ਬਦ ਮੁੱਕ ਜਾਂਦੇ ਨੇ, ਹੰਝੂ ਤੱਕ ਸੁੱਕ ਚੁੱਕੇ ਨੇ, ਪਰ ਇਹ ਤਸਵੀਰਾਂ ਮੂੰਹ ਬੋਲਦੀਆਂ ਤਸਵੀਰਾਂ ਨੇ, ਜ਼ਖਮ ਹਰੇ ਨੇ, ਕਿਉਂਕਿ ਇਹ ਤਸਵੀਰਾਂ ਕਿਤੇ ਨਾ ਕਿਤੇ ਜ਼ਰੂਰ ਸਾਨੂੰ ਯਾਦ ਕਰਾਉਂਦੀਆਂ ਕਿ ਕਿਸ ਤਰੀਕੇ ਉਸ ਸਮੇਂ ਦੀ ਜ਼ਾਲਮ ਹਕੂਮਤ ਨੇ ਇਹ ਕਰਾਇਆ। ਇੰਦਰਾ ਗਾਂਧੀ ਤੇ ਜਦ ਬਾਅਦ ਦੇ ਵਿੱਚ ਹਮਲਾ ਕੀਤਾ ਗਿਆ, ਸਿੱਖਾਂ ਵੱਲੋਂ ਬਦਲਾ ਲਿੱਤਾ ਗਿਆ, ਤਾਂ ਉਸ ਤੋਂ ਬਾਅਦ ਵੀ ਸਿੱਖਾਂ ਨੂੰ ਦਿੱਲੀ ਵਿੱਚ ਕੋਹ ਕੋਹ ਕੇ ਮਾਰਿਆ ਗਿਆ, ਜਿਉਂਦਿਆਂ ਸਾੜ ਦਿੱਤਾ ਗਿਆ, ਗਲਾਂ 'ਚ ਟਾਇਰ ਪਾ ਦਿੱਤੇ ਗਏ। ਇੱਕ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ ਕਿ ਉੱਥੇ ਸੜ ਕੇ ਸਾਰਾ ਕੁਝ ਸੁਆਹ ਹੋਣ ਤੋਂ ਬਾਅਦ ਕੁਝ ਐਸੀਆਂ ਤਸਵੀਰਾਂ ਵੀ ਨੇ।
ਇਹ ਕਿਹੜੇ ਚੈਨਲ ਤੇ?
ਸੋ ਇਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਪਹਿਲਾਂ ਤਾਂ ਇਹ ਸੰਗਤ ਦੀ ਤਸਵੀਰ ਦੇਖੋ, ਜਿਹੜੀ ਇਹ ਸੰਗਤ ਸ਼ਹੀਦ ਹੋਈ ਆ, ਉੱਥੇ ਮਾਰ ਦਿੱਤਾ ਗਿਆ। ਇਸ ਸੰਗਤ ਦੇ ਤਨ ਤੇ ਲੀੜੇ ਨਹੀਂ ਨੇ, ਤੇ ਪਿੱਛੇ ਇੱਕ ਫੌਜੀ ਦੀਆਂ ਤਸਵੀਰਾਂ ਜੋ ਸੰਗਤ ਨੂੰ ਲੱਤ ਤੋਂ ਖਿੱਚ ਕੇ ਲੈ ਕੇ ਜਾ ਰਿਹਾ।
ਮਤਲਬ ਇਹ ਕਹਿ ਲਈਏ ਕਿ ਸੋਚੀ ਸਮਝੀ ਸਾਜ਼ਿਸ਼ ਸੀਗੀ ਇੱਕ ਸਿੱਖ ਕੌਮ ਪ੍ਰਤੀ ਇੰਨੀ ਨਫ਼ਰਤ ਪੈਦਾ ਕਰਨੀ। ਉਸ ਸਮੇਂ ਦੀ ਹਕੂਮਤ ਨੇ, ਆਰਮੀ ਜਿਹੜੀ ਹੈ ਬੂਟ ਲੈ ਕੇ ਇਸ ਸਥਾਨ ਦੇ ਅੰਦਰ ਆਈ। ਹਾਲਾਂਕਿ ਇਸ ਸਥਾਨ ਦੇ ਅੰਦਰ ਸਾਰਿਆਂ ਨੂੰ ਪਤਾ ਮਰਿਆਦਾ ਕੀ ਹੈ। ਇਹ ਨਿਸ਼ਾਨ ਸਾਹਿਬ ਹੈ ਤੇ ਨਿਸ਼ਾਨ ਸਾਹਿਬ ਦੇ ਨਾਲ ਤੁਸੀਂ ਦੇਖੋ ਅਕਾਲ ਤਖਤ ਸਾਹਿਬ ਵਾਲੀ ਬਿਲਡਿੰਗ ਦਾ ਕੀ ਹਾਲ ਹੈ। ਇਹ ਪਰਕਰਮਾ ਦੀਆਂ ਤਸਵੀਰਾਂ, ਲਾਸ਼ਾਂ ਦੇ ਢੇਰ ਸੀਗੇ ਤੇ ਖੂਨ ਨਾਲ ਭਰੀ ਪਰਕਰਮਾ ਸੀਗੀ। ਸਾਡੇ ਬੂੰਗੇ, ਸਾਡੀ ਦਰਸ਼ਨੀ ਦਿਓੜੀ, ਹਰ ਪਾਸੇ ਗੋਲੇ ਤੇ ਬੰਬਾਂ ਦੇ ਨਾਲ, ਗੋਲੀਆਂ ਦੇ ਨਾਲ ਮਾਰ ਦਿੱਤਾ ਗਿਆ। ਹੁਣ ਇੱਕ ਇਹ ਤਸਵੀਰ ਤੁਹਾਨੂੰ ਦਿਖਾਉਂਦੇ ਆ ਜਿੱਥੇ ਸੰਗਤ ਸਾਡੇ ਤੋਂ ਵੱਡੇ ਸਵਾਲ ਕਰਦੀ ਹੈ ਕਿ ਆਰਮੀ ਬੂਟ ਲੈ ਕੇ ਅੰਦਰ ਗਈ ਸੀਗੀ ਕਿ ਨਹੀਂ। ਇਹ ਤਸਵੀਰ ਦੇਖੋ ਜਿੱਥੇ ਸਾਰੀ ਸੰਗਤ ਨੰਗੇ ਪੈਰੀ ਉੱਥੇ ਲੈਣ ਦੇ ਵਿੱਚ ਬਹਾਲੀ ਆਰਮੀ ਨੇ, ਪਰ ਆਰਮੀ ਦੇ ਪੈਰਾਂ ਦੇ ਵਿੱਚ ਤੁਸੀਂ ਬੂਟ ਦੇਖ ਸਕਦੇ ਹੋ ਕਿ ਇਸ ਸਥਾਨ ਦੀ ਮਰਿਆਦਾ ਨੂੰ ਵੀ ਭੁੱਲ ਗਈ ਸੀਗੀ ਉਸ ਸਮੇਂ ਦੀ ਜ਼ਾਲਮ ਹਕੂਮਤ, ਕਿਉਂਕਿ ਫੌਜੀਆਂ ਨੂੰ ਇੰਨੀ ਕੁ ਖੁੱਲ੍ਹ ਦੇ ਦਿੱਤੀ ਗਈ ਸੀ ਉਸ ਸਮੇਂ ਸਿੱਖਾਂ ਨੂੰ ਮਾਰਨ ਦੇ ਲਈ। ਕਿਉਂਕਿ ਅੱਜ ਵੀ ਲੋਕ ਇਹ ਗੱਲ ਆਖਦੇ ਨੇ ਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜੇਕਰ ਇੱਥੋਂ ਚਲੇ ਜਾਂਦੇ ਤਾਂ ਤਖਤ ਅਕਾਲ ਤਖਤ ਸਾਹਿਬ ਤੇ ਹਮਲਾ ਨਾ ਹੁੰਦਾ। ਪਰ ਉਸੇ ਦਿਨ 34 ਹੋਰ ਗੁਰਦੁਆਰਿਆਂ ਤੇ ਹਮਲਾ ਹੋਇਆ, ਉੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨਹੀਂ ਸੀਗੇ। ਫਿਰ ਉਸ ਸਥਾਨਾਂ ਤੇ ਕਿਉਂ ਆਰਮੀ ਨੇ ਅਟੈਕ ਕੀਤਾ, ਇਹ ਵੀ ਵੱਡਾ ਸਵਾਲ ਖੜਾ ਕਰਦੀ ਹੈ। ਇਹ ਸਾਡੇ ਬੂੰਗੇ ਨੇ, ਸਾਡਾ ਘੰਟਾ ਘਰ ਹੈ, ਸਾਡੇ ਨਿਸ਼ਾਨ ਸਾਹਿਬ ਮੀਰੀ ਪੀਰੀ ਦੇ ਦੋ ਨਿਸ਼ਾਨ ਨੇ, ਪਰ ਇਸ ਦੀਵਾਰ ਦਾ ਤੁਸੀਂ ਹਾਲ ਦੇਖੋ ਕੀ ਕੀਤਾ ਗਿਆ ਗੋਲੀਆਂ ਮਾਰ ਮਾਰ ਕੇ। ਜਿੱਥੇ ਛੋਟੇ ਛੋਟੇ ਬੱਚਿਆਂ ਨੂੰ ਅੱਤਵਾਦੀ ਕਹਿ ਕੇ ਮਾਰਿਆ ਗਿਆ, ਉੱਥੇ ਬਜ਼ੁਰਗਾਂ ਨੂੰ ਵੀ ਨਹੀਂ ਬਖਸ਼ਿਆ ਗਿਆ। ਪਰ ਸਾਡੇ ਨਾਲ ਸੰਗਤ ਮੌਜੂਦ ਹੈ, ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਮਾਤਾ ਜੀ, ਕਿਵੇਂ ਦਾ ਲੱਗਦਾ ਇਹ ਤਸਵੀਰਾਂ ਦੇਖ ਕੇ ਅੱਜ ਉਸ?
ਵਾਹਿਗੁਰੂ ਜੀ ਕੀ ਫਤਿਹ। ਬਹੁਤ ਦੁੱਖ ਹੁੰਦਾ। ਮੈਂ ਕਸ਼ਮੀਰ ਤੋਂ ਹਾਂ। ਬਹੁਤ ਹੀ ਦੁੱਖ ਹੈ ਸਾਨੂੰ ਇਸ ਗੱਲ ਦਾ। ਇਹ ਨਹੀਂ ਦੇਖਿਆ ਜਾਂਦਾ ਸਾਡੇ ਤੋਂ, ਨਹੀਂ ਦੇਖਿਆ ਜਾਂਦਾ।
ਕਸ਼ਮੀਰ ਤੋਂ ਖਾਸ ਦਰਸ਼ਨ ਕਰਨ ਦੇ ਲਈ?
ਜੀ, ਨਹੀਂ, ਅਸੀਂ ਤੇ ਵੈਸੇ ਐਕਚੁਅਲੀ ਡਾਕਟਰ ਕੋਲ ਆਏ ਨੇ, ਦਰਬਾਰ ਸਾਹਿਬ ਹੋ ਕੇ ਜਾਂਦੇ ਹਾਂ ਅਸੀਂ। ਸਾਡੇ ਉੱਥੇ ਵੀ ਛਠੀ ਪਾਤਸ਼ਾਹ ਗੁਰਦੁਆਰਾ ਹੈ। ਹਾਂਜੀ, ਬਹੁਤ
ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਤਖਤ ਜਿੱਥੇ ਹਮਲਾ ਕੀਤਾ ਗਿਆ, ਤਖਤ ਢਹਿ ਢੇਰੀ ਕਰ ਦਿੱਤਾ ਗਿਆ, ਉਹ ਤਸਵੀਰ ਤੁਸੀਂ ਦੇਖੋ, 3 ਸਾਲ ਦੇ ਬੱਚੇ ਨੂੰ ਅੱਤਵਾਦੀ ਕਹਿ ਕੇ ਮਾਰਿਆ।
ਦੁੱਖ ਇਸ ਗੱਲ ਦਾ ਬਹੁਤ ਹੀ ਦੁੱਖ ਹੈ ਸਾਨੂੰ, ਖਾਸ ਕਰ ਕਸ਼ਮੀਰ ਦੀ ਸੰਗਤ ਨੂੰ ਬਹੁਤ ਦੁੱਖ ਹੈ ਇਸ ਗੱਲ ਦਾ। ਅਸੀਂ ਇਸ ਗੱਲ ਵਿੱਚ ਸ਼ਾਮਲ ਹਾਂ, ਅਸੀਂ ਇਹ ਦਿਨ ਮਨਾਉਂਦੇ ਹਾਂ ਉੱਥੇ ਵੀ। ਹਾਂਜੀ।
ਰੋਸ ਵਜੋਂ ਦਿਨ ਮਨਾਉਂਦੇ?
ਜੀ, ਸਾਡਾ 6 ਜੂਨ ਨੂੰ ਜਿਹੜਾ ਹੁੰਦਾ ਹੈ ਦਿਨ, ਅਸੀਂ ਉੱਥੇ ਮਨਾਉਂਦੇ ਹਾਂ।
ਘੱਲੂਘਾਰਾ ਉੱਥੇ?
ਘੱਲੂਘਾਰਾ, ਜੀ, ਮਰਿਆਦਾ ਪੂਰੀ ਹੈ ਸਾਡੇ ਕਸ਼ਮੀਰ ਵਿੱਚ।
ਸੋ ਇਹ ਕਸ਼ਮੀਰ ਤੋਂ ਸੰਗਤ ਆਈ ਹੈ ਦਰਸ਼ਨ ਕਰਕੇ, ਇਹ ਗੱਲ ਆਖਦੀ ਹੈ ਵੀ ਸਾਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ, ਕਿਉਂਕਿ ਅੱਜ 40 ਸਾਲ ਤੋਂ ਉੱਪਰ ਹੋ ਗਏ ਨੇ, ਹੰਝੂ ਤੱਕ ਜਿਹੜੇ ਆ ਸੁੱਕ ਚੁੱਕੇ ਨੇ, ਪਰ ਤਸਵੀਰਾਂ ਮੂੰਹ ਬੋਲਦੀਆਂ ਨੇ ਕਿ 3 ਸਾਲ ਦੇ ਬੱਚੇ ਨੂੰ ਅੱਤਵਾਦੀ ਕਹਿ ਦਿੱਤਾ ਗਿਆ। ਤਸਵੀਰਾਂ ਮੂੰਹੋਂ ਇਹ ਬੋਲਦੀਆਂ ਨੇ ਉਸ ਸਮੇਂ ਦੀ ਜ਼ਾਲਮ ਹਕੂਮਤ ਨੇ ਕੌਮ ਪ੍ਰਤੀ ਇੰਨੀ ਨਫ਼ਰਤ ਪੈਦਾ ਕਰ ਲਈ। ਇਹ ਤਸਵੀਰਾਂ ਮੂੰਹੋਂ ਬੋਲਦੀਆਂ ਨੇ ਕਿ ਕਿਵੇਂ ਆਪਣੇ ਹੀ ਦੇਸ਼ ਦੇ ਵਿੱਚ ਇੱਕ ਧਾਰਮਿਕ ਸਥਾਨ ਤੇ ਆਪਣੀ ਹੀ ਹਕੂਮਤ ਨੇ ਹਮਲਾ ਕੀਤਾ ਹੋਵੇ। ਸੋ ਇਹ ਤਸਵੀਰਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀਆਂ ਜਿਹੜੀਆਂ ਉੱਪਰੋਂ ਲਿੱਤੀਆਂ ਗਈਆਂ ਨੇ, ਦੇਖ ਸਕਦੇ ਹੋ ਉਸ ਸਮੇਂ ਦੀਆਂ ਤਸਵੀਰਾਂ ਕਿ ਸਾਰੇ ਜਿਹੜੇ ਗੁੰਮਤ ਸੀਗੇ, ਗਲਿਆਰਾ ਸੀਗਾ, ਉੱਤੇ ਗੋਲੀਆਂ ਨਾਲ ਮਾਰ-ਮਾਰ ਉਹਨੂੰ ਮਿੱਟੀ ਦੇ ਵਿੱਚ ਢੇਰੀ ਕਰ ਦਿੱਤਾ ਗਿਆ। ਹੁਣ ਇਹ ਆਰਮੀ ਹੈ, ਆਰਮੀ ਦੇ ਪੈਰਾਂ ਦੇ ਵਿੱਚ ਬੂਟ ਹੈ ਸਾਰਿਆਂ ਦੇ, ਤੇ ਸਾਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਨੇ। ਸੰਗਤ ਨੰਗੇ ਪੈਰੀ ਹੈ। ਇਹ ਦੇਖ ਸਕਦੇ ਹੋ, ਇਹ ਸਾਰਾ ਖੂਨ ਹੈ। ਇਹ ਜਿਹੜਾ ਤੁਸੀਂ ਪਰਕਰਮਾ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਸਾਰਾ ਖੂਨ ਹੈ। ਸ਼ਾਇਦ ਤੁਹਾਨੂੰ ਲੱਗ ਰਿਹਾ ਹੋਵੇ ਕਿ ਇਹ ਸ਼ਾਇਦ ਲਾਈਟ ਕਰਕੇ ਹੈ, ਪਰ ਲਾਈਟ ਕਰਕੇ ਜ਼ਰੂਰ ਘੱਟ ਹੈ, ਕਿਉਂਕਿ ਉਸ ਸਮੇਂ ਦੇ ਕੈਮਰੇ ਇੰਨੇ ਟੈਕਨੋਲੋਜੀ ਵਾਲੇ ਨਹੀਂ ਸੀਗੇ, ਪਰ ਖੂਨ ਦੇ ਨਾਲ ਸਾਰੀ ਪਰਕਰਮਾ ਭਰ ਦਿੱਤੀ ਗਈ, ਸਾਡਾ ਸਰੋਵਰ ਭਰ ਦਿੱਤਾ ਗਿਆ। ਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਮਾਤਾ ਜੀ, ਦੁੱਖ ਲੱਗਦੇ ਤਸਵੀਰਾਂ ਦੇਖ ਕੇ ਕਿਵੇਂ?
ਵਾਹਿਗੁਰੂ ਜੀ ਕੀ ਫਤਿਹ। ਬਹੁਤ ਜ਼ਿਆਦਾ ਜੀ, ਕਿਉਂਕਿ ਆਪਾਂ ਖੁਦ ਸਿੱਖਾਂ ਦੇ ਬੱਚੇ ਆਂ ਅਸੀਂ। ਬਹੁਤ ਜ਼ਿਆਦਾ ਦੁੱਖ ਲੱਗਾ, ਕਿਉਂਕਿ ਛੋਟੇ ਛੋਟੇ ਬੱਚੇ ਨਾ ਮਾਵਾਂ ਦੇ ਜਦੋਂ ਮਾਰੇ ਸੀ ਨਾ, ਉਹਨਾਂ ਨੂੰ ਬਰਛਿਆਂ ਟੰਗਿਆ ਸੀ, ਉਹਦੇ ਕਾਲਜੇ ਕੱਢ ਕੇ ਮਾਵਾਂ ਦੇ ਮੂੰਹਾਂ ਵਿੱਚ ਪਾਏ ਸੀ। ਉਹ ਬੜਾ ਹੁਣ ਦਿਲ ਭੜਕਦਾ।
ਇਸ ਸਥਾਨ ਦੇ ਅੰਦਰ ਆਰਮੀ ਬੂਟ ਲੈ ਕੇ ਆ ਗਈ ਸੀ।
ਹਾਂਜੀ, ਬਹੁਤ ਗੁਨਾਹ ਕੀਤਾ ਸੀ ਉਹਨਾਂ ਨੇ, ਬਹੁਤ ਵੱਡਾ ਪਾਪ ਕੀਤਾ ਸੀਗਾ, ਤਾਂ ਹੀ ਭਰ ਰਹੇ ਨੇ ਫਿਰ। ਸਿੱਖ ਫੇਰ ਵੀ ਅਮਰ ਨੇ, ਰਹਿਣਗੇ ਵੀ, ਸਾਰੀ ਉਮਰ ਹੀ ਰਹਿਣਗੇ, ਪਰ ਉਹਨਾਂ ਜਿਨ੍ਹਾਂ ਕਰੀਆਂ ਨੇ, ਉਹਨਾਂ ਕੋਈ ਉਹਨਾਂ ਦਾ ਕੱਖ ਰਿਹਾ ਨਾ ਅੱਗੇ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜੂਨ 1984 ਦੀ ਅਸੀਂ ਗੱਲ ਕਰ ਰਹੇ ਹਾਂ। 1 ਤੋਂ 6 ਤਰੀਕ ਦਾ ਜਿਹੜਾ ਘੱਲੂਘਾਰਾ ਹੈ, ਨਾ ਤਾਂ ਭੁੱਲਣਯੋਗ ਹੈ, ਨਾ ਬਖਸ਼ਣਯੋਗ ਹੈ। ਇਹੀ ਤਸਵੀਰਾਂ ਅਸੀਂ ਅਕਸਰ ਲੈ ਕੇ ਆਉਂਦੇ ਰਹੇ, ਇਹੀ ਤਸਵੀਰਾਂ ਅਸੀਂ ਤੁਹਾਨੂੰ ਦੱਸਦੇ ਹੁੰਦੇ ਰਹੇ ਹਾਂ ਕਿ ਅੱਜ ਵੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਮੰਜੀ ਹਾਲ ਦੇ ਬਾਹਰ ਹੀ ਜਿਹੜਾ ਦੀਵਾਨ ਮੰਜੀ ਹਾਲ ਦੇ ਬਾਹਰ ਇਹ ਪ੍ਰਦਰਸ਼ਨੀ ਲਾਈ ਗਈ ਹੈ। ਸੰਗਤ ਯਾਦ ਰੱਖੇ ਇਸ ਜ਼ਖਮਾਂ ਨੂੰ। ਅਕਾਲ ਤਖਤ ਸਾਹਿਬ ਦਾ ਮਾਡਲ ਹੈ, ਸ਼ਹੀਦੀ ਗੈਲਰੀ ਬਣੀ ਹੈ, ਉੱਥੇ ਜਾ ਕੇ ਦਰਸ਼ਨ ਕਰੋ ਕਿ ਕਿਵੇਂ ਅਕਾਲ ਤਖਤ ਸਾਹਿਬ ਦਾ ਜਿਹੜਾ ਇਮਾਰਤ ਸੀਗੀ ਅਕਾਲ ਤਖਤ ਸਾਹਿਬ ਦੀ, ਉਸ ਨੂੰ ਢਾਹ ਢੇਰੀ ਕਰ ਦਿੱਤਾ ਗਿਆ ਸੀਗਾ। ਉਹ ਅੱਜ ਵੀ ਸ਼ਹੀਦੀ ਗੈਲਰੀ ਦੇ ਵਿੱਚ ਉਸ ਤਰੀਕੇ ਬਣਾਈ ਹੋਈ ਹੈ। ਪਰ ਇਹ ਜ਼ਖਮ ਜੋ ਹਰੇ ਨੇ, ਇਹਨਾਂ ਦਾ ਇਨਸਾਫ ਕਦੋਂ ਮਿਲੇਗਾ, ਹਾਲੇ ਕੋਈ ਉਮੀਦ ਨਹੀਂ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Oneindia Punjabi ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।